ਹਾਂਜੀ, ਅੱਜ ਭਾਈ ਧਰਮ ਸਿੰਘ ਪਿੰਡ ਏਕਲਗੱਡਾ ਤੋਂ ਕੇਂਦਰੀ ਜੇਲ੍ਹ ਸ੍ਰੀ ਗੋਇੰਦਵਾਲ ਸਾਹਿਬ ਤੋਂ ਰਿਹਾਅ ਹੋਏ ਆ। ਇਹਨਾਂ ਦੀ 1 ਮਈ 2025 ਨੂੰ ਅਰੈਸਟ ਪਈ ਸੀਗੀ। ਜਿਹੜਾ ਸੁਖਬੀਰ ਬਾਦਲ ਦੇ ਉੱਤੇ 4 ਦਸੰਬਰ 2024 ਨੂੰ ਅਟੈਕ ਹੋਇਆ ਸੀ ਤੇ ਉਸ ਕੇਸ ਦੇ ਵਿੱਚ ਪਹਿਲਾਂ ਭਾਈ ਨਰੈਣ ਸਿੰਘ ਚੌੜਾ ਨੂੰ ਮੌਕੇ ਤੋਂ ਗ੍ਰਿਫਤਾਰ ਦਿਖਾਇਆ ਗਿਆ, ਉਹਨਾਂ ਕੋਲ ਰਿਕਵਰੀ ਹੋਈ ਤੇ ਇਹਨਾਂ ਨੂੰ ਦਸੰਬਰ 2024 'ਚ ਨੋਮੀਨੇਟ ਕੀਤਾ ਗਿਆ ਸੀਗਾ ਕਿ 3 ਦਸੰਬਰ 2024 ਨੂੰ ਇਹ ਭਾਈ ਨਰੈਣ ਸਿੰਘ ਚੌੜਾ ਦੇ ਨਾਲ ਮਿਲ ਕੇ ਇਹਨਾਂ ਨੇ ਅਕਾਲ ਤਖਤ ਸਾਹਿਬ, ਕੋਠਾ ਸਾਹਿਬ ਅਰਦਾਸ ਕੀਤੀ, ਉੱਥੇ ਪਰਚੀਆਂ ਪਾਈਆਂ ਤੇ ਇੱਕ ਸਾਜ਼ਿਸ਼ ਦੇ ਵਿੱਚ 120 ਬੀ ਦੇ ਵਿੱਚ ਇਹਨਾਂ ਨੂੰ ਜਿਹੜਾ ਨੋਮੀਨੇਟ ਕੀਤਾ ਗਿਆ ਸੀ ਐਜ਼ ਪਰ ਚਲਾਨ। ਤਾਂ ਫਿਰ ਇਹਨਾਂ ਦੀ ਅਸੀਂ ਐਂਟੀਸਪੇਟਰੀ ਬੇਲ ਆਪਣੇ ਸੈਸ਼ਨ ਕੋਰਟ ਤੇ ਹਾਈ ਕੋਰਟ, ਸੁਪਰੀਮ ਕੋਰਟ ਤੱਕ ਗਏ ਸੀ। ਉੱਥੋਂ ਨਹੀਂ ਰਾਹਤ ਮਿਲਣ ਤੋਂ ਬਾਅਦ 1 ਮਈ 2025 ਨੂੰ ਇਹਨਾਂ ਦੀ ਅਰੈਸਟ ਹੋਈ ਤੇ ਜਿਹੜੀ ਪਿਛਲੇ ਦਿਨੀਂ ਉਹਨਾਂ ਦੀ ਜ਼ਮਾਨਤ ਹੋ ਗਈ ਸੀਗੀ। ਚਲਾਨ ਇਹਨਾਂ ਦੇ ਖਿਲਾਫ ਪੁਲਿਸ ਨੇ ਜਿਹੜਾ ਦੇ ਦਿੱਤਾ ਹੈਗਾ ਤੇ ਚਲਾਨ ਭਾਈ ਨਰੈਣ ਸਿੰਘ ਚੌੜਾ ਦੇ ਖਿਲਾਫ ਪਹਿਲਾਂ ਆ ਗਿਆ ਸੀ, ਉਹਨਾਂ ਦੀ 25 ਮਾਰਚ 2025 ਨੂੰ ਜ਼ਮਾਨਤ ਹੋ ਗਈ ਸੀਗੀ। ਉਸ ਬੇਸ ਦੇ ਉੱਤੇ ਕਿ ਭਾਈ ਧਰਮ ਸਿੰਘ ਕੋਲੋਂ ਕੋਈ ਰਿਕਵਰੀ ਨਹੀਂ ਹੋਈ ਇਸ ਕੇਸ ਦੇ ਵਿੱਚ ਤੇ ਡਾਇਰੈਕਟ ਐਲੀਗੇਸ਼ਨ ਕੋਈ ਨਹੀਂ ਤੇ ਮੇਨ ਅਕਿਊਜ਼ ਭਾਈ ਨਰੈਣ ਸਿੰਘ ਚੌੜਾ ਨੂੰ ਇਸ ਕੇਸ 'ਚੋਂ ਜ਼ਮਾਨਤ ਮਿਲਣ ਦਾ ਮੇਨ ਕਾਰਨ ਬਣਿਆ ਭਾਈ ਧਰਮ ਸਿੰਘ ਨੂੰ ਜ਼ਮਾਨਤ ਮਿਲਣ ਦਾ। ਸੋ ਭਾਈ ਧਰਮ ਸਿੰਘ ਕਰੀਬ 3 ਮਹੀਨੇ ਤੋਂ ਵੱਧ ਸਮੇਂ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਅੱਜ ਰਿਹਾਅ ਹੋ ਕੇ ਤੇ ਆਪਣੇ ਘਰ ਜਿਹੜਾ ਵਾਪਸ ਚੱਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਮੰਝਪੁਰ ਸਾਹਿਬ ਪਹਿਲਾਂ ਹੀ ਦੱਸ ਚੁੱਕੇ ਆ ਸਾਰੇ ਕੇਸ ਦੇ ਫੈਕਟਸ ਬਾਰੇ, ਤੇ ਪਰ ਇੱਥੇ ਮੈਂ ਇੱਕ ਗੱਲ ਐਡ ਕਰਨਾ ਚਾਹੁੰਦਾ ਕਿ ਇਹ ਜਿਹੜਾ ਸਿੱਖਾਂ ਦਾ ਹੋਇਆ, ਇਹ ਜਿਹੜੀਆਂ ਮਨੂਵਾਦੀ ਧਿਰਾਂ ਨੇ, ਜੋ ਉਹਨਾਂ ਦੇ ਦਲਾਲ ਨੇ, ਜੋ ਸਾਰੇ ਹੀ ਜਿਹੜੇ ਆ, ਉਹ ਇਸ ਗੱਲ ਤੋਂ ਸਾਵਧਾਨ ਹੋ ਜਾਣ, ਸਿੱਖਾਂ ਨਾਲ ਜਿਹੜਾ ਵਾ ਉਹ ਜਿਹੜਾ ਧੱਕਾ ਕਰਨਾ ਬੰਦ ਕਰਨ ਤੇ ਜਿਹੜਾ ਅਸਲੀ ਧਰਮ ਦੇ ਰਸਤੇ ਤੇ ਚੱਲਣ। ਇਸ ਕਰਕੇ ਇਹਨਾਂ ਸਿੱਖਾਂ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰਨ ਤੇ ਜਿਹੜੇ ਇਸ ਤਰੀਕੇ ਦੇ ਨਾਲ ਜਿਹੜੇ ਆ ਬੇਅਦਬੀਆਂ ਹੋਈਆਂ ਜਾਂ ਕਹਿ ਲਓ ਕਿ ਸ਼ੁਰੂ ਤੋਂ ਹੀ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਤੇ ਕਿਸ ਤਰ੍ਹਾਂ ਇਹਨਾਂ ਨੇ ਜਿਹੜਾ ਵਾ ਉਹ ਕਿਸੇ ਕੇਂਦਰ ਨਾਲ ਰਲ ਕੇ ਜਿਹੜਾ ਵਾ ਉਹ ਦਰਬਾਰ ਸਾਹਿਬ ਤੇ ਹਮਲਾ ਕਰਾਇਆ। ਰਾਤ ਨੂੰ ਇਹ ਕੇਪੀਐਸ ਗਿੱਲ ਨਾਲ ਮੀਟਿੰਗਾਂ ਕਰਦੇ ਸੀ ਤੇ ਦਿਨੇ ਜਿਹੜੇ ਆ ਉਹ ਸਿੱਖਾਂ ਦੇ ਭੋਗਾਂ ਤੇ ਜਾਂਦੇ ਸੀਗੇ। ਸੋ ਇਹ ਬਾਦਲ ਦਲੀਏ ਨੇ, ਜੋ ਬਾਦਲ ਕੇ ਨੇ, ਇਹਨਾਂ ਨੇ ਜਿਹੜਾ ਸਾਰਾ ਜਿਹੜਾ ਪੰਥ ਦਾ ਹੈਗਾ ਉਹ ਸਾਰਾ ਕੁਝ ਜਿਹੜਾ ਉਹ ਸੱਤਿਆਨਾਸ਼ ਕਰਤਾ, ਜਾਂ ਤੁਸੀਂ ਕਹਿ ਸਕਦੇ ਹੋ ਕਿ ਉਹਨੂੰ ਜਿੰਨਾ ਪੰਥ ਨੂੰ ਨੁਕਸਾਨ ਪਹੁੰਚਾਇਆ, ਇਹ ਜਿਹੜਾ ਇਹਨਾਂ ਮਨੂਵਾਦੀ ਧਿਰਾਂ ਨੇ ਤੇ ਉਹਨਾਂ ਦੇ ਦਲਾਲਾਂ ਨੇ ਪਹੁੰਚਾਇਆ। ਜਿਹੜਾ ਇਹ ਦਿੱਲੀ ਤੇ ਨਾਗਪੁਰ ਦੇ ਜਿਹੜੇ ਆ ਉਹ ਥੱਲੇ ਲੱਗ ਕੇ ਰਹੇ ਆ, ਉਸੇ ਗੱਲ ਦਾ ਨਤੀਜਾ ਕਿ ਅੱਜ ਜਿਹੜੀ ਆ ਇਹ ਸਾਨੂੰ ਜਿਹੜੀ ਪੰਥਕ ਜਿਹੜੀ ਆ ਇੱਕ ਧਿਰ ਦੀ ਜਿਹੜੀ ਆ ਕਮੀ ਮਹਿਸੂਸ ਹੋ ਰਹੀ ਆ ਤੇ ਇਹ ਜਿਹੜਾ ਲੋਕਾਂ ਦਾ ਰੋਹ ਹੈਗਾ। ਬਾਕੀ ਜੋ ਵੀ ਐਲੀਗੇਸ਼ਨ ਲਾਏ ਗਏ ਆ, ਉਹਦੇ ਬਾਰੇ ਤੁਹਾਨੂੰ ਮੰਚਪੁਰ ਸਾਹਿਬ ਨੇ ਦੱਸ ਦਿੱਤਾ ਹੈਗਾ। ਪਰ ਆਈਡੀਓਲੋਜੀਕਲੀ ਤੁਹਾਨੂੰ ਮੈਂ ਇਹੀ ਦੱਸਦਾ ਕਿ ਇਹ ਮਨੂਵਾਦੀ ਧਿਰਾਂ ਤੇ ਜਿਹੜੇ ਉਹਨਾਂ ਦੇ ਦਲਾਲ ਆ, ਇਹ ਸਿੱਚੇ ਸਾਰੇ ਆ ਜਾਂਦੇ ਆ। ਇਹ ਸਾਰੇ ਆਮ ਆਦਮੀ ਪਾਰਟੀ ਵਿੱਚ ਹੀ ਆ ਜਾਂਦੀ ਆ, ਬਾਦਲ ਕੇ ਵੀ ਵਿੱਚੇ ਆ ਜਾਂਦੇ ਆ, ਕਾਂਗਰਸ ਵੀ ਵਿੱਚੇ ਆ ਜਾਂਦੀ ਆ। ਇਹ ਸਾਰੇ ਜਿਹੜੇ ਦਲਾਲ ਨੇ, ਕੋਈ ਵੀ ਹੋਰ ਜਿਹੜੀ ਹੈਗੀ ਆ, ਇਹਨਾਂ ਸਾਰਿਆਂ ਨੇ ਜਿਹੜਾ ਦਿੱਲੀ ਤੇ ਨਾਗਪੁਰ ਵੱਲ ਮੂੰਹ ਕਰਕੇ ਰੱਖਿਆ ਹੋਇਆ। ਇਸ ਕਰਕੇ ਜਿੰਨਾ ਚਿਰ ਇਹ ਦਿੱਲੀ ਤੇ ਨਾਗਪੁਰ ਮੂੰਹ ਕਰਕੇ ਰੱਖਿਆ, ਤੇ ਇਸ ਕਰਕੇ ਇਹਨਾਂ ਨੂੰ ਲੋਕ ਹੁਣ ਜਿਹੜਾ ਮੂੰਹ ਨਹੀਂ ਲਾਉਣਗੇ ਤੇ ਅੱਜ ਵੀ ਜਿਹੜੀਆਂ ਧੱਕੇਸ਼ਾਹੀਆਂ ਜਿਹੜੀਆਂ ਉਹ ਕਾਇਮ ਹੈਗੀਆਂ।